ਵੀ ਸਾਡਾ ਐਮਏ ਹੈ ਔਰ ਨਹੀਂ ਰਿਸਾ ਆ ਰਤਨਗੜੀਆ ਵੀ ਏ।
ਵਾਹ।
ਆਓ ਹੀਰਿਆ, ਹੀਰਿਆ ਔਰਲੇ ਵਾਲੇ ਤੋਂ ਬਚੀ, ਉਹ ਹੀਰਿਆ ਔਰਲੇ ਵਾਲੇ ਤੋਂ ਬਚੀ। ਹੈ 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 ਬਈ ਓਏ ਆ ਸ਼ੀਲੂ ਕੀ ਚੀਜ਼ ਆ।
ਓਹੋ।
ਬਈ ਬੜੀ
ਸ਼ੀਲੂ ਆ ਚੀਜ਼ ਆ, ਦੱਸਤਾ ਸ਼ੀਲੂ ਨੇ।
ਬਈ ਮੈਂ ਦੋ ਵਾਰ ਹੀ ਭੰਗੜਾ ਹੈ। ਲੈ ਵੀ ਲਾਡਿਆ ਵੇਖ, ਆਓ ਵੇਖ ਸਾਹਮਣੇ ਕਬੱਡ ਨੇ ਕਬੱਡੀ ਪਾ ਦਿੱਤੀ ਹੈ। ਮੈਨੂੰ ਲੱਗਦਾ ਲਹਿੰਦੇ ਪੰਜਾਬ ਦਾ ਹਰਜੀਤ ਹੈ ਇਹ, ਆਹ ਲਹਿੰਦੇ ਪੰਜਾਬ ਦਾ ਹਰਜੀਤ ਹੈ। ਆਹ ਕਬੱਡ ਇਹ ਨਹੀਂ ਰਿਸਾ ਉਖੜ ਦੀ ਉਖੜਦੇ ਪੈਰ ਵੱਜਦੀਆਂ ਧੌਲਾ ਹੰਦਿਆਂ ਦੇ ਸਾਹਮਣੇ। ਮੈਨੂੰ ਲੱਗਦਾ ਹੀਰਿਆ, ਉਹ ਹੀਰਿਆ। ਹਾਂ, ਉਹ ਜਸਪਾਲ ਸਿਆ, ਜਸਪਾਲ।
ਦੁਨੀਆ ਕਰੇ ਸਲਾਮਾਂ ਇਹ ਕਬੱਡੀ ਦਾ ਚੜ੍ਹਦਾ ਸੂਰਜ ਹੀਰਾ ਬੱਟ ਲਹਿੰਦੇ ਪੰਜਾਬ ਆ ਪਾਕਿਸਤਾਨ ਵਾਲਾ, ਦੂਜੇ ਪਾਸੇ ਆ ਹਰਿਆਣੇ ਵਾਲਾ ਵਨ ਮੈਨ ਆਰਮੀ ਆ ਸ਼ੀਲੂ ਸ਼ੀਲੂ ਸ਼ੀਲੂ।
ਬਈ।